ਪੰਜਾਬੀਆਂ ਨੂੰ ਦੱਸਣਾ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ, ਇੱਕ ਗੈਂਗਸਟਰ, ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਜਿਹੜਾ ਧਮਕੀ ਦਊਗਾ, ਜਿਹੜਾ ਇਹ ਗੈਂਗਸਟਰ ਬਣੂਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਜੂਗੀ। ਉਵੇਂ ਹੀ ਨਸ਼ੇ, ਜਿਹੜਾ ਨਸ਼ੇ ਵੇਚੂਗਾ, ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ 5 ਸਾਲ ਬੇਲ ਨਾ ਹੋ ਸਕੇ ਉਹ ਬੰਦੇ ਦੀ, 5 ਸਾਲ। ਮੈਂ
ਡਿਮਾਂਡ ਤਾਂ ਸੁਣ ਲਓ। ਆ ਕੀ ਡਿਮਾਂਡ ਆ?
ਮੈਂ ਇੱਕ ਹੋਰ ਗੱਲ ਕਰਨਾ ਚਾਹਣਾ, ਮੇਰੀਆਂ ਗੱਲਾਂ ਨੋਟ ਕਰ ਲਿਓ, ਕਿਉਂਕਿ ਜੋ ਕਹਿਣਾ ਮੈਂ ਪੂਰਾ ਕਰੂੰਗਾ, ਤੁਹਾਨੂੰ ਮੈਨੂੰ ਪਤਾ ਹੈ। ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ, ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ। ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ, ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ, ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਜਾਂ ਕੋਈ ਜਨਰਲ ਹੈ, ਉਹਨੂੰ ਮੈਡੀਕਲ ਕਾਲਜ ਵਿੱਚ 50% ਸੀਟਾਂ ਵਿੱਚ ਮੁਫਤ ਪੜਾਇਆ ਜਾਊਗਾ।